ਹਾਂਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜਿਆਂਗੇ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ, ਜੋ ਕਿ ਇਸ ਸਮੇਂ ਮੰਡੀ ਦੀ ਅਪਡੇਟ ਜਿਹੜੀ ਆਪਾਂ ਨੂੰ ਰਿਆਸਤ ਖਾਨ ਜੀ ਦੇਣਗੇ। ਮੰਡੀ ਨੂੰ ਇਸ ਸਮੇਂ ਇਹ ਸਾਂਭ ਰਹੇ ਨੇਗੇ। ਬਾਬਾ ਸੁਰਿੰਦਰ ਸਿੰਘ ਖਾਲਸਾ ਜੀ ਉਹਨਾਂ ਦੀ ਇਸ ਸਮੇਂ ਨਾਮਜ਼ਦਗੀ ਦੇ ਵਿੱਚ, ਪਰ ਬਾਬਾ ਜੀ ਆਪਾਂ ਨੂੰ ਫਿਰ ਵੀ ਵੀਡੀਓ ਦੇ ਵਿੱਚ ਦੇਖ ਰਹੇ ਹੋਣਗੇ। ਅੱਜ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ, ਕੀ ਗੱਲਬਾਤ ਆ ਸਾਰੀ ਘੁੰਮ ਕੇ ਦਿਖਾਉਣਗੇ। ਰਿਆਸਤ ਖਾਨ ਜੀ ਦੱਸੋ ਮਾੜਾ ਜਿਹਾ, ਆਜੋ ਨਾਲੇ ਦਿਖਾਈ ਚਲੋ।
ਤਰਸੇਮ ਬਾਈ ਜੀ ਦੇਖੋ, ਪਹਿਲਾਂ ਮੈਂ ਤਾਂ ਕੀ ਦਿਖਾਦਾ, ਪਹਿਲਾਂ ਤਾਂ ਆਹ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤਾਂ ਮੋਟਰਸਾਈਕਲ ਦੇਖੋ ਸਾਰੇ, ਘੱਟੋ ਘੱਟ ਇਹ ਸਭ ਮੰਡੀ ਦੇ ਵਿੱਚ ਜਿਹੜੇ ਆਏ ਹੋਏ ਆ ਇੰਨੇ ਹੀ ਮੋਟਰਸਾਈਕਲ ਔਰ ਗੱਡੀਆਂ।
ਇਹ ਹਾਂ,
ਸਾਨੂੰ ਇੱਕ ਜਗ੍ਹਾ ਲੈਣੀ ਪਈ ਜਿਹੜੀ ਸਾਨੂੰ ਘੱਟੋ ਘੱਟ ਸਵਾ ਕਨਾਲ ਜਗ੍ਹਾ ਅਲੱਗ ਸਪੈਸ਼ਲ ਲੈਣੀ ਪਈ।
ਉਹ ਪਰਲੇ ਬੰਨੇ
ਉੱਥੇ ਵੀ ਤੁਹਾਨੂੰ ਪਤਾ ਲੱਗੂਗਾ ਗੱਡੀਆਂ ਦੇ ਵਿੱਚ ਹੀ ਬੰਦੇ ਨੂੰ ਪਤਾ ਲੱਗਦਾ ਵੀ ਗੱਡੀਆਂ ਕਿੰਨੀਆਂ, ਉਸ ਹਿਸਾਬ ਨਾਲ ਇਕੱਠ ਆ।
ਹੂੰ
ਔਰ ਬਾਕੀ ਮਾਲ ਵਾਲੀਆਂ ਦੀਆਂ ਗੱਡੀਆਂ ਸਾਰੀਆਂ ਅੰਦਰ ਖੜੀਆਂ ਵਾ, ਮਤਲਬ ਕਸਟਮਰ ਵੀ ਇਸ ਵਕਤ ਭਰਪੂਰ ਆ ਮਾਲ ਲੈਣ ਦੇ ਵਿੱਚ।
ਠੀਕ ਹੈ। ਆਹ ਦੇਖੋ ਇੱਧਰਲੇ ਬੰਨੇ। ਹਾਂ
ਹਰ ਤਰ੍ਹਾਂ ਦੀ ਇੱਥੇ ਗਾਹਕੀ ਹੁੰਦੀ ਆ, ਹਰ ਤਰ੍ਹਾਂ ਦੀ ਜਿਹੜੀ ਚੀਜ਼ ਬੰਦਾ ਖਰੀਦ ਸਕਦਾ ਵਾ।
ਹਾਂ
ਕਾਟੂ ਮਾਲ ਆ, ਕਾਟੂ ਮਾਲ ਖਰੀਦ ਸਕਦਾ ਵਾ। ਔਰ ਜਿਹਨਾਂ ਦਾ ਸੌਦਾ ਯਾਨੀ ਕਿ ਧੜਾ ਧੜ ਸੌਦੇ ਵੀ ਨਾਲ ਦੀ ਨਾਲ ਤਰਸੇਮ ਭਾਈ ਹੋ ਰਹੇ ਆ ਨਾਲ ਦੇ ਨਾਲ ਤੁਹਾਨੂੰ।
ਹਾਂ, ਜਿਵੇਂ ਆਹ ਬਾਈ ਸੌਦਾ ਕਰੀ ਜਾਂਦੇ ਨੇ ਨਾ। ਕੀ ਆ ਰਿਹਾ ਮਾੜਾ ਦੱਸੋਗੇ ਵੀ ਕੀ ਕੀ ਆਈ ਜਾਂਦਾ ਉਰੇ?
ਇਹਦੇ ਵਿੱਚ ਸਮਝ ਲਓ ਛੋਟੇ ਤੋਂ ਛੋਟੇ ਲੈਵਲ ਤੋਂ, ਜਿਵੇਂ ਮੰਨ ਕੇ ਚੱਲੋ ਇੱਕ ਆ ਭੇਡਾਂ ਦੇਖੋ ਜੀ ਇੱਧਰ, ਪਹਿਲਾਂ ਦਿਖਾਉਂਦੇ ਆ ਤੁਹਾਨੂੰ ਭੇਡਾਂ।
ਹਾਂ ਹਾਂ,
ਇਹ ਭੇਡਾਂ ਆ ਰਹੀਆਂ, ਲੇਲੇ ਲੇਲੀਆਂ ਔਰ ਜਮਨਾਪੁਰੀ ਜਮਨਾਪੁਰੀ ਭੇਡਾਂ, ਜਮਨੀਪੁਰਾਂ ਦੇ ਭੇਡਾਂ।
ਕਿਹੜੀਆਂ ਭੇਡਾਂ ਨੇ ਇਹ? ਵਿਕਦੀਆਂ ਨੇ ਇਹ ਮਾਰਕੀਟ 'ਚ?
ਹਾਂ ਬਹੁਤ ਜੀ ਬਹੁਤ ਆਰਾਮ ਨਾਲ ਵਿਕਦੀਆਂ ਇੱਥੇ, ਵਿਕਦੀਆਂ, ਗਾਹਕੀ ਵਗੈਰਾ ਫੁੱਲ ਹੁੰਦੀ ਹੋ ਰਹੀ ਹੈ ਜੀ
ਹੂੰ, ਠੀਕ ਹੈ ਠੀਕ ਹੈ। ਹੋਰ ਕੀ ਆ ਰਿਹਾ ਮੰਡੀ ਦੇ ਵਿੱਚ ਵਿਕਣਾ?
ਮੰਡੀ ਵਿੱਚ। ਕਬੂਤਰ, ਬਿੱਲੀਆਂ, ਕੁੱਤੇ, ਮੁਰਗੇ, ਮੁਰਗੀਆਂ, ਸਭ ਤਰ੍ਹਾਂ ਦੇ ਯਾਨੀ ਕਿ ਗਾਹਕੀ ਹੋ ਰਹੀ ਇੱਥੇ।
ਹਾਂ, ਜਿਵੇਂ ਮਾੜਾ ਜਿਹਾ ਵਿੱਚ ਦੀ ਆਪਾਂ ਨੂੰ ਦਿਖਾ ਦੋਗੇ ਵੀ ਇਸ ਸਮੇਂ ਰੇਟ ਕੀ ਚੱਲਦਾ ਪੱਠਾਂ ਬੱਕਰਿਆਂ ਦਾ, ਛੋਟਿਆਂ ਦਾ ਨਾ, ਵਿੱਚ ਪੁੱਛ ਲੈਂਦੇ ਨੇ ਬੰਦੇ।
ਨੀਰਾ ਜਿਹੜਾ ਜੀ ਦੇਖੋ ਮੇਨ ਚੀਜ਼ ਇਹ ਹੁੰਦੀ ਆ ਲੱਗਣਾ ਇੱਥੋਂ ਸਸਤੀ ਚੀਜ਼ ਮਿਲਦੀ ਹੈ। ਸਸਤੀ ਤਾਂ ਨਹੀਂ, ਅਸੀਂ ਜ਼ਿਆਦਾ ਇੱਥੇ ਖੁਦ ਮੌਜੂਦ ਹਾਂ, ਅਸੀਂ ਵਿੱਚ ਕਈ ਵਾਰ ਆਪ ਵੀ ਸੌਦਾ ਕਰਵਾ ਦਈਦਾ।
ਹਾਂ,
ਇੱਥੇ ਵਾਜਬ ਰੇਟ ਚੀਜ਼ ਮਿਲਦੀ ਜਿਹੜੀ ਮੁੱਲਾਪੁਰ ਮੰਡੀ ਦੇ ਵਿੱਚ ਆ।
ਠੀਕ ਹੈ
ਮੁੱਲਾਪੁਰ ਮੰਡੀ ਦੇ ਵਿੱਚ ਵਾਜਬ ਰੇਟ ਤੁਹਾਨੂੰ ਚੀਜ਼ ਮਿਲੂਗੀ। ਜਿਵੇਂ ਮੰਨ ਕੇ ਚਲੋ ਪੰਜ ਛੇ ਮਹੀਨੇ ਦੀ ਪੱਠ ਆ, ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ, ਦਸ ਤੋਂ ਥੱਲੇ ਥੱਲੇ ਮਿਲ ਜਾਂਦੀ ਆ, ਮਿਲ ਜਾਂਦੀ ਹੈ।
ਠੀਕ ਹੈ।
ਬੱਕਰੀ ਹੈ ਜਿਵੇਂ ਪੰਦਰਾਂ ਸੋਲਾਂ ਹਜ਼ਾਰ ਦੀਆਂ, ਹੁਣ ਚੌਦਾਂ ਚੌਦਾਂ ਹਜ਼ਾਰ ਦੀਆਂ ਬੱਕਰੀਆਂ ਵਿਕੀਆਂ, ਚੌਦਾਂ ਚੌਦਾਂ ਵੀਹ ਤੋਂ ਥੱਲੇ ਥੱਲੇ ਚੰਗੀ ਬੱਕਰੀਆਂ ਵੀ ਮਿਲੀ ਜਾਂਦੀਆਂ ਇੱਥੇ।
ਹਾਂ ਹਾਂ, ਠੀਕ ਹੈ।
ਵੀਹ ਬਾਈ ਇੱਕੀ ਬਾਈ। ਨੀਰਾ ਵਗੈਰਾ ਵੀ ਇੱਥੇ, ਜਾਨਵਰਾਂ ਦਾ ਚਾਰਾ ਵਗੈਰਾ ਵੀ ਵੀ ਇੱਥੇ ਮਿਲਦਾ ਵਾ।
ਹਾਂ, ਇੱਕ ਲੰਗਰ ਚਾਹ ਪਾਣੀ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਹੈ?
ਔਰ ਫੁੱਲ ਫੁੱਲ ਬਾਈ ਜੀ ਫੁੱਲ।
ਇਹ ਕਿੰਨੇ ਵਜੇ ਤੋਂ ਰਹਿੰਦਾ ਗਾ?
ਇਹ ਚਾਹ ਇਹ ਘੱਟੋ ਘੱਟ ਯਾਨੀ ਕਿ ਇਸ ਵਕਤ ਸਾਢੇ ਤਿੰਨ ਹੋਏ ਹੋਏ ਆ, ਬਾਰਾਂ ਵਜੇ ਦਾ ਲੰਗਰ ਚੱਲ ਰਿਹਾ ਵਾ, ਤੁਸੀਂ ਆਪ ਦੇਖ ਲਓ।
ਹਾਂ,
ਔਰ ਇਸ ਵਕਤ ਤੱਕ ਇੰਨਾ ਜ਼ਿਆਦਾ ਇਕੱਠ ਹੋ ਗਿਆ, ਹਜੇ ਤੱਕ ਸਾਡੀਆਂ ਬੀਬੀਆਂ ਰੋਟੀ ਲਾਈ ਜਾ ਰਹੀਆਂ, ਦੇਖ ਲਓ ਲੋਕ ਖਾਣਾ ਖਾ ਰਹੇ ਆ ਫੁੱਲ ਨਾ।
ਠੀਕ ਹੈ ਜੀ। ਹੂੰ, ਸਹੀ ਗੱਲ ਆ ਵੀ ਸਾਢੇ ਤਿੰਨ ਵਜੇ ਦਾ ਸਮਾਂ ਦੋਸਤੋ ਇਸ ਸਮੇਂ ਹੋ ਚੁੱਕਿਆ ਹੈਗਾ।
ਹਾਂ, ਔਰ ਸਾਡੇ ਹੁਣ ਮੰਡੀ ਦੇ ਵਿੱਚ ਬੀਬੀਆਂ ਦੇਖੋ ਇਸ ਵਕਤ ਰੋਟੀਆਂ ਲਾ ਰਹੀਆਂ, ਤੁਸੀਂ ਦੇਖ ਲਓ ਵੀ ਇਹ ਘੱਟੋ ਘੱਟ ਹਜੇ ਅੱਧਾ ਪੌਣਾ ਘੰਟਾ ਸਾਡਾ ਪਾਲ ਬਾਈ ਸੇਵਾ ਨਿਭਾ ਰਿਹਾ, ਫੁੱਲ ਫੁੱਲ ਲੰਗਰ ਦੀ ਸੇਵਾ ਫੁੱਲ ਨਿਭਾ ਰਿਹਾ, ਪੂਰੀ ਪੂਰੀ ਦੇ ਰਿਹਾ।
ਹਾਂ ਹਾਂ, ਸਹੀ ਗੱਲ ਹੈ। ਆਪਦੀ ਡਿਊਟੀ ਪੂਰੀ ਨਿਭਾ ਰਿਹਾ ਹੈਗਾ, ਇਹ ਗੱਲ ਨਹੀਂ ਹੈਗੀ ਵੀ ਡਿਊਟੀ ਨਹੀਂ ਨਿਭਾ ਰਿਹਾ ਹੈਗਾ।
ਹਾਂ ਹਾਂ ਜੀ ਹਾਂ
ਇੱਧਰ ਫਿਰੋਜ਼ ਖਾਨ ਫਿਰਦਾ ਹੈਗਾ। ਕਿੰਨੇ ਨਗ ਲੈ ਲਏ ਫਿਰੋਜ਼?
ਹਾਂ।
ਲੈ ਲਈ ਨੌ ਕੁ ਨਗ।
ਨੌ ਕੁ ਨਗ ਲੈ ਲਏ। ਵੇਚੇ ਕਿੰਨੇ ਨੇ?
ਕਾਟੂ ਮਾਲ ਆ, ਕਾਟੂ ਬੱਕਰੀਆਂ ਭਰਪੂਰ ਲੈਂਦਾ ਸਾਡਾ ਫਿਰੋਜ਼।
ਕਾਟੂ ਮਾਲ ਕਿੰਨਾ ਕੁ ਚਾਹੀਦਾ ਹੁੰਦਾ ਤੁਹਾਨੂੰ?
ਕਾਟੂ ਮਾਲ ਮੈਨੂੰ ਹਰ ਮੰਡੀ ਦਸ ਬਾਰਾਂ ਨਗ
ਨਾ ਇੰਨੇ ਚਾਹੀਦੇ ਨੇ।
ਹਾਂ, ਆਰਾਮ ਨਾਲ,
ਚਾਹੀਦੇ
ਕਿੰਨੇ ਕੁ ਵਜਨ ਵਾਲੇ?
ਆਰਾਮ ਘੱਟੋ ਘੱਟ, ਯਾਨੀ ਕਿ
ਵੀਹ ਤੋਂ ਪੱਚੀ ਕਿਲੋ ਦੀ ਬੋ ਉਹਦੇ ਮੀਟ ਵਾਲੇ।
ਵੀਹ ਤੋਂ ਪੱਚੀ ਕਿਲੋ weight ਵਾਲੇ ਚਾਹੀਦੇ ਹੁੰਦੇ ਨੇ, ਇੱਕਾ ਦੁੱਕਾ ਤੀਹ ਵਾਲਾ ਵੀ ਚੱਲ ਜਾਂਦਾ ਜਿਹੋ ਜਿਹਾ ਹੋਵੇ।
ਇਸ ਟਾਈਮ ਹਾਲਾਂਕਿ ਰੁੱਤ, ਹਾਲਾਂਕਿ ਤਰਸੇਮ ਭਾਈ ਇਸ ਵਕਤ ਰੁੱਤ ਆ ਜਿਹੜੀ ਸਰਵ ਮੰਦੇ ਦੀ ਆ,
ਹਾਂਜੀ ਹਾਂ, ਐਂ ਤਾਂ ਮੰਦੇ ਦੀ ਹੈ
ਹਾਂ,
ਇਹ ਘੱਟੋ ਘੱਟ ਬਾਹਲਾ ਨਹੀਂ ਸਰਦੀਆਂ ਦੇ ਵਿੱਚ ਆਪ ਦੇਖ ਲਓ ਡੇਢ ਸੌ ਪੌਣੇ ਦੋ ਸੌ ਨਗ ਮਹੀਨੇ ਦੇ ਵਿੱਚ ਦੋ
ਮਹੀਨੇ ਦਾ।
ਲੱਗ ਜਾਂਦਾ।
ਹਾਂਜੀ, ਕੱਢ ਦੇ।
ਸੌ ਨਗ ਆਰਾਮ ਨਾਲ ਇਹੀ ਲੈ ਕੇ ਆਂਦਾ।
ਅੱਛਾ, ਇਕੱਲੇ ਬੰਦੇ ਹੁੰਦੇ ਹੋਰ ਡੇਢ ਦੋ ਸੌ ਪਸ਼ੂ ਚਾਹੀਦਾ ਹੁੰਦਾ ਬਾਈ ਨੂੰ।
ਹਾਂਜੀ ਹਾਂਜੀ ਹਾਂਜੀ
ਅੱਜ ਫਿਰ ਵੀ ਇਹਨੇ ਦਸ ਨਗ ਲਈ ਨੇਗੇ, ਇੱਕਾ ਦੁੱਕਾ ਹੋਰ।
ਹਲੇ ਤਾਂ ਹੋਰ ਖਰੀਦਾਂਗੇ ਜੀ, ਸ਼ਾਮ ਪਈ ਆ ਹਲੇ, ਟਾਈਮ ਪਿਆ ਹਲੇ।
ਅੱਛਾ, ਇਹ ਕਿੰਨੇ ਦਿਨਾਂ ਦਾ ਕੋਟਾ ਹੋਊਗਾ ਤੁਹਾਡਾ ਫਿਰ?
ਇਹ ਸਿਰਫ ਤਿੰਨ ਦਿਨਾਂ ਦਾ ਜੀ।
ਤਿੰਨ ਦਿਨਾਂ ਦਾ।
ਹਾਂਜੀ,
ਤਿੰਨ ਦਿਨਾਂ ਦਾ ਕੋਟਾ ਇੱਥੋਂ ਪੂਰਾ ਕਰਕੇ ਲਿਆਣਾ।
ਬਾਈ ਬਾਲ ਐਂ ਦੱਸੋ ਫਰੋਜ਼ ਬਾਈ, ਕੋਈ ਮਾਲ ਜਾਇਜ਼ ਰੇਟ ਮਿਲ ਰਿਹਾ ਪੂਰਾ?
ਕਾਟੂ ਮਾਲ
ਬਹੁਤ ਜਾਇਜ਼ ਰੇਟ ਮਿਲ ਰਿਹਾ ਜੀ।
ਮਿਲ ਜਾਂਦਾ ਗਾ।
ਸਭ ਤੋਂ ਵਧੀਆ ਮੁੱਲਾਪੁਰ ਮੰਡੀ ਆ ਜਿਹਦੇ ਵਿੱਚ ਸਸਤੇ ਰੇਟ ਦੇ ਵਿੱਚ, ਵਾਜਿਬ ਰੇਟ ਦੇ ਵਿੱਚ ਚੀਜ਼ ਮਿਲ ਰਹੀ ਆ।
ਹਾਂਜੀ।
ਹੂੰ, ਸਹੀ ਆ। ਠੀਕ ਆ ਬਾਈ, ਹੈ ਨਾ ਲੈ ਰਿਹਾ ਇਹਦਾ ਬਾਈ ਦਾ ਤੁਹਾਨੂੰ ਅੱਜ ਤੁਹਾਨੂੰ ਇੱਧਰ ਨਗ ਦਿਖਾ ਦੇਣਾ ਕੁਛ ਬਾਈ ਲੈ ਕੇ ਆਏ ਹੋਏ ਨੇਗੇ।
ਹਾਂ, ਜਿਵੇਂ
ਜਿਵੇਂ ਮੱਖੀ ਚੀਨਾ ਬੱਕਰਾ ਹੈਗਾ ਗਾ, ਆਹ ਬੱਕਰੀਆਂ ਹੈਗੀਆਂ ਨੇ।
ਆਹ ਦੇਖੋ ਜਿਵੇਂ ਆਹ ਆਹ ਦੇਖੋ, ਆਹ ਲੋਹੇ ਰੰਗ 'ਚ
ਬਾਈ ਕੀ ਵੇਚਿਆ ਗਾ ਅੱਜ, ਖਰੀਦਿਆ? ਮੌਲਵੀ ਸਾਹਿਬ ਕੀ ਕੀ ਖਰੀਦਿਆ, ਕੀ ਵੇਚਿਆ?
ਹਾਂਜੀ। ਇੱਕ ਤਾਂ ਆਪਾਂ ਤਿੰਨ ਨਗ ਵੇਚਣੇ ਜੀ, ਆਹ ਬੱਕਰੀ ਲਈ ਆ ਜੀ।
ਹਾਂ, ਇਹ ਕੀ ਭਾਅ ਕਰਦੇ ਹੋ ਇਹਦਾ?
ਹਾਂਜੀ। ਇਹਦਾ ਆਪਾਂ ਬੱਤੀ ਹਜ਼ਾਰ ਰੁਪਇਆ ਮੁੱਲ ਕਰਦੇ ਜੀ।
ਇਹ ਕਿੰਨੇ ਬੱਚੇ ਆ?
ਬੱਚਾ ਇੱਕ ਆ ਜੀ ਮਗਰ ਇਹਦੇ।
ਇੱਕ ਬੱਚਾ ਨਾਲ ਦੇਖੋ, ਆਹ ਬੱਚਾ ਹੈਗਾ ਇਹਦੇ ਇੱਧਰ ਆਹ ਬੱਚਾ।
ਆਹ ਬਚਾ ਦਿਆ। ਮਾਲ ਵਪਾਰੀ ਲਈ ਵੀ ਜਾਂਦੇ ਆ, ਵਿਕੀ ਵੀ ਜਾਂਦਾ ਵਾ। ਜੇ ਜੇ ਬੰਦੇ ਨੂੰ ਸਸਤੀ ਚੀਜ਼ ਮਿਲਦੀ ਆ ਉਸ ਹਿਸਾਬ ਨਾਲ ਲੈ ਵੀ ਲੈਂਦਾ, ਕੋਈ ਕਸਟਮਰ ਵਗੈਰਾ ਆਉਂਦਾ ਉਸ ਹਿਸਾਬ ਦੇ ਦੇ।
ਹੂੰ, ਉਹ ਲੈ ਵੀ ਲੈਂਦੇ। ਹਾਂ, ਸਹੀ ਗੱਲ ਆ।
ਹੁਣ ਮਾ ਹੁਣ ਇੱਥੇ ਅੱਜ ਆਪਣੀ ਮੰਡੀ ਦੇ ਵਿੱਚ ਦੋ ਲੱਖ ਦਾ ਬੱਕਰਾ ਵਿਕਿਆ ਅੱਜ।
ਅੱਜ ਉਰੇ ਹੂੰ ਕਿੱਥੋਂ ਕਿਹਨੇ ਬੰਦਾ ਖਰੀਦਿਆ?
ਹਾਂ, ਅੱਜ ਦੀ ਮੰਡੀ ਦੇ ਵਿੱਚ ਬਸ ਉਹ ਬਾਹਰਲੀ ਪਾਰਟੀ ਨੇ ਸਮਝ ਲਓ ਖਰੀਦਿਆ ਵਾ, ਬਾਹਰਲੀ ਪਾਰਟੀ ਨੇ ਦੋ ਲੱਖ ਦਾ ਬੱਕਰਾ ਵੀ ਵਿਕਿਆ ਵਾ।
ਬਾਹਰ ਬਾਹਰਲੀ ਪਾਰਟੀ ਨੇ ਬੱਕਰਾ ਖਰੀਦਿਆ ਗਾ ਦੋ ਲੱਖ ਦਾ। ਯਾਨੀ ਕਿ ਇਸ ਤਰ੍ਹਾਂ ਦੇ ਨਗ ਵਿਕਣਾ ਹੁੰਦੇ, ਜਿਵੇਂ ਮੱਖੀ ਚੀਨਾ ਬੋਕੜਾ ਗਾ, ਆਹ ਚੀਜ਼ਾਂ ਬੜੀਆਂ ਵਿਕਣੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਤੇ ਦੇਖੋ ਕੁਆਲਿਟੀ ਦਾ ਮਾਲ ਲੈ ਕੇ ਆਓ ਮੰਡੀ ਦੇ ਵਿੱਚ।
ਹਾਂ
ਦੇਖੋ ਹੁਣ ਹੁਣ ਜੰਮੂ ਤੋਂ ਬੰਦੇ ਆਏ, ਮੈਂ ਗੱਲ ਨਹੀਂ ਕਹਿੰਦਾ, ਜੰਮੂ ਤੋਂ ਬਿਲਕੁਲ ਲਿੱਸਾ ਮਾਲ ਲੈ ਕੇ ਆਏ, ਬਿਲਕੁਲ ਲਿੱਸਾ।
ਹਾਂ
ਕਹਿੰਦੇ ਜੀ ਇਹ ਥੱਕ ਗਿਆ, ਹਾਰ ਗਿਆ।
ਹਾਂ
ਮਤਲਬ ਉਹ ਥੱਕਿਆ ਹਾਰਿਆ ਨਹੀਂ ਹੈ, ਉਹ ਪਹਿਲਾਂ ਹੀ ਉਹਨਾਂ ਦਾ ਲਿੱਸਾ ਸੀ ਵੀ ਜੰਮੂ ਤੋਂ ਆਏ ਆ।
ਹਾਂ ਹਾਂ
ਹੁਣ ਪਹਿਲਾਂ ਮਾੜੀ ਮੋਟੀ ਚੈਨਲ ਦਾ ਆਪਣਾ ਨੰਬਰ ਵੀ ਚੱਲ ਰਿਹਾ ਵਾ, ਪਹਿਲਾਂ ਇਨਫੋਰਮੇਸ਼ਨ ਲਓ ਬਾਈ ਜੀ ਇਹੋ ਜਿਹਾ ਮਾਲ ਅਸੀਂ ਲੈ ਰਹੇ ਹਾਂ, ਤੁਸੀਂ ਦੂਰੋਂ ਹਾਲ, ਹਾਲਾਂਕਿ ਗਾਹਕੀ ਤਾਂ ਹਰ ਤਰ੍ਹਾਂ ਦੀ ਹੋਊਗੀ।
ਹਾਂ ਹਾਂ ਹਾਂ
ਹੁਣ ਇਸ ਵਾਰ ਲਿੱਸਾ ਮਾਲ ਆ, ਇਹੀ ਅਗਰ ਮੰਨ ਕੇ ਚਲੋ ਤਰਸੇਮ ਬਾਈ ਬਈ ਸਰਦੀ ਹੁੰਦੀ ਉਹਨਾਂ ਦਾ ਉਹ ਵੀ ਨਹੀਂ ਖੜਨਾ ਸੀ।
ਹੂੰ ਹੂੰ ਸਹੀ ਆ।
ਆਪਾਂ ਨੂੰ ਪਤਾ ਵੀ ਹੁਣ ਰੁੱਤ ਉਹ ਮੀਟ ਦੇ ਹਿਸਾਬ ਨਾਲ ਮਾਲ ਵਿਕਣਾ, ਮੀਟ ਦੇ ਹਿਸਾਬ ਨਾਲ ਮਾਲ ਵਿਕਣਾ ਵਾ।
ਹਾਂ,
ਉਹ ਅਗਰ ਲਿੱਸਾ ਮਾਲ ਆ, ਆਹ ਰੁੱਤ ਦੇ ਵਿੱਚ ਨਹੀਂ ਲੱਗਦਾ ਦੁਕਾਨਾਂ 'ਤੇ।
ਨਹੀਂ ਲੱਗਦਾ।
ਤੇ ਹੁਣ ਆ ਕੇ ਇਸ ਵਕਤ ਉਹ ਬੰਦੇ ਬੈਠੇ ਆ, ਹਾਲਾਂਕਿ ਉਹਨਾਂ ਨੇ ਇਹੀ ਗੱਲ ਕੀਤੀ ਸੀ, ਫਿਰ ਵੀ ਉਹਨਾਂ ਦਾ ਕੋਸ਼ਿਸ਼ ਕਰਾਂਗੇ ਨਾ ਕਢਾ ਕੇ ਦੇਵਾਂਗੇ ਜੀ।
ਹਾਂ, ਸਹੀ ਗੱਲ ਆ। ਨਗ ਬਕਾ ਵੀ ਤੈਨੂੰ ਫਿਰ ਇਦਾਂ ਜੀ।
ਹਾਂ ਹਾਂ ਜੀ, ਅੱਜ ਤਾਂ ਬਕਾਇਦਾ ਘੱਟੋ ਘੱਟ ਇਸ ਵਕਤ ਮੈਂ ਚਾਲੀ ਨਗ ਮੈਂ ਖੁਦ ਵਿਕਾ ਚੁੱਕਿਆ ਤੇ ਔਰ ਦਸ ਬਾਰਾਂ ਨਗ ਮੈਂ ਖੁਦ ਖਰੀਦਦਾਰੀ ਇਸ ਮੰਡੀ ਦੇ ਵਿੱਚ ਮੈਂ ਖੁਦ ਆਪ ਖਰੀਦਦਾਰੀ ਕਰ।
ਠੀਕ ਆ ਬਾਈ। ਪੱਠਾਂ ਦਾ ਕੀ ਮੰਗਿਆਗਾ?
ਪੱਠਾ ਹੀ ਪੰਜਾਹ ਹਜ਼ਾਰ ਰੁਪਇਆ।
ਕਿਹੜੀਆਂ ਦਾ ਬਾਈ?
ਆ ਜੋੜੀ ਇੱਕ ਉਹ ਖੜੀ, ਇੱਕ ਆ ਖੜੀ।
ਤਿੰਨ ਕਿ ਦੋ? ਇਹ ਤੇ ਇੱਕ ਹੋ ਬਈ ਐ ਅਕਾਲੀ ਪੰਜਾਹ ਹਜ਼ਾਰ ਮੰਗਿਆ।
ਮੈਂ ਤਰਸੇਮ ਬਾਈ ਜੋ ਤਰਸੇਮ ਬਾਈ ਜਿਵੇਂ ਹੁਣ ਆਹ ਪੱਠਾ ਵਾ ਬਾਈ, ਪੰਜਾਹ ਹਜ਼ਾਰ ਦੀ ਮੁੱਲ ਕਰ ਰਿਹਾ ਪੱਠਾ, ਕੋਈ ਮਾੜੀਆਂ ਨਹੀਂ ਹੈਗੀਆਂ ਨਵੇਂ ਹਾਣ ਦੇ ਵਿੱਚ ਪੱਠਾਂ, ਥੋੜ੍ਹਾ ਬਹੁਤਾ ਉੱਤੇ ਥੱਲੇ ਕਰਕੇ ਪੱਠਾ ਲੈ ਸਕਦਾ।
ਹਾਂ, ਹੂੰ ਹੂੰ ਹੂੰ
ਇਹੀ ਬਾਹਰ ਵੇਚਣੀ ਹੁਣ ਪੱਠਾ ਇੱਕ ਇੱਕ ਪੱਠ ਤੀਹ ਤੀਹ ਹਜ਼ਾਰ ਦੀ ਵੈਸਾ ਵਿਕਦੀ ਆ।
ਠੀਕ ਹੈ ਜੀ।
ਮਤਲਬ ਜੋ ਮੁੱਲਾਪੁਰ ਮੰਡੀ ਵਿੱਚ ਸਿੱਧੇ ਆਓ, ਆਪ ਖਰੀਦਦਾਰੀ ਕਰੂ ਨਾ ਬੰਦਾ, ਉਹਨੂੰ ਬਹੁਤ ਫਾਇਦਾ ਵਾ।
ਹੂੰ, ਦੰਦਾਂ ਦੀ ਕਿਵੇਂ ਨੇ ਵੀਰੇ?
ਦੋ ਦੋ ਜੀ।
ਦੋ ਦੋ ਦੰਦਾਂ ਦੀਆਂ ਪੱਠਾਂ ਨੇਗੀਆਂ। ਇਹ ਗੱਭਣ ਤਾਂ ਨਹੀਂ ਗੀਆਂ?
ਨਹੀਂ ਜੀ ਨਹੀਂ।
ਯਾਨੀ ਕਿ ਇਹ ਕ੍ਰਾਸ ਹੋਣ ਦੇ ਥੋੜੇ ਸਮੇਂ ਨੂੰ ਨੇੜੇ ਨੇ। ਉਹ ਤਾਂ ਪ੍ਰੋਪਰ ਨੇੜੇ ਹੈਗੀ ਜੇ ਕਰਾਉਣੀ ਵੀ ਆ, ਨਹੀਂ ਕੱਦ ਕਾਠ ਹੋਰ ਕਰ ਜੂ ਨਾ।
ਹੂੰ ਆਊਟ ਆਫ ਸਟੇਟ ਇਹੀ ਪੱਠਾਂ ਲੋਕ ਵੇਚਦੇ ਆ ਜੋ ਤੀਹ ਹਜ਼ਾਰ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ।
ਠੀਕ ਹੈ,
ਔਰ ਅਗਰ ਤੁਸੀਂ ਆਓਗੇ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਰੁਪਏ ਦਾ ਨਫਾ ਮੰਡੀ ਦੇ ਵਿੱਚੋਂ ਹੁੰਦਾ ਬੰਦੇ ਨੂੰ ਡਾਇਰੈਕਟ ਲੈਣ ਦੇ ਵਿੱਚੋਂ।
ਸਹੀ ਗੱਲ ਆ। ਇਹ
ਇਸ ਵਕਤ ਯਾਨੀ ਕਿ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਸਹੀ ਮਾਇਨਿਆਂ ਕਰ ਇੰਨੀ ਜਗ੍ਹਾ।
ਜਗ੍ਹਾ ਹੈ ਨਹੀਂ ਕਿ, ਸਹੀ ਗੱਲ ਆ।
मैं आउट ऑफ स्टेट जो मान लो इधर भाई, जो आउट ऑफ स्टेट जितने भी हमारे कस्टमर है उनको हिंदी में ये बात कहना चाहता हूँ, मुल्लापुर मंडी का फ़ायदा उठाओ जितना हो सके।
ਹਾਂ। ਹੂੰ
लुधियाना करीब है, लुधियाना स्टेशन पर आओ, यहाँ से दस बारह किलोमीटर पर लुधियाना है, पंद्रह बीस मिनट में लुधियाना से आदमी इधर पहुँच जाता है, बिल्कुल सही लोकेशन है।
ਹੂੰ ਫਿਰ ਨਗਰ ਕੀ ਟਰਾਂਸਪੋਰਟੇਸ਼ਨ ਬੋਲ ਦੋ ਇਹਦੀ।
और ऑल इंडिया ट्रांसपोर्ट रहेगा। दूसरी बात अपने तरसेम भाई जी, जिसने प्लेन से आना वो चंडीगढ़ आए और चंडीगढ़ से आकर इधर सौ सवा किलोमीटर अपनी मंडी है, आराम से वहाँ से सीधी बस इधर आती है।
ਹੂੰ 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 ਹੂੰ
यानी कि आदमी इधर आए टेंशन नहीं रहेगी उसको, ठीक है ना।
ਹੂੰ ਸਹੀ ਹੈ।
आउट ऑफ स्टेट यहाँ जानवरों के रखने का, खाने पीने खिलाने का सब पूरा बंदोबस्त।
ਹੂੰ ਹੂੰ ਬਰਬਰ ਹੀ ਮਿਲ ਜਾਂਦੇ ਆ
अब बरबरे देखो माशाल्लाह, ये बरबरे आज माशाल्लाह मैं, मैं खरीदे।
ਆਪ।
हाँ बरबरे मैं खरीदे, बहुत ज़बरदस्त भाई साहब।
ਕਿਵੇਂ ਆ ਇਹਨਾਂ ਦੀ ਅਪਡੇਟ?
ये जा रहे हैं तमिलनाडु जा रहे हैं, ए खीरे खीरे है भाई साहब, पूरे ज़बरदस्त ब्रीडिंग ब्रीडिंग वाले।
ਕਈ ਦੰਦਾਂ ਦੀ ਕੀ ਅਪਡੇਟ ਹੈ? ਬਰੀਡਿੰਗ ਲਈ ਖਰੀਦੇ ਗਏ
हाँ अपने दोस्तों को जा रहे हैं तमिलनाडु।
ਤਾਮਿਲਨਾਡੂ ਚ। ਹੋਰ ਕੀ ਕੀ ਖਰੀਦ ਲੈਂਦੇ ਹੋ ਤੁਸੀਂ ਅੱਜ?
हाँ जी हाँ।
ਆਪ ਖੁਦ ਕਿੰਨੇ ਨਗ ਲਏ ਆ ਤੁਸੀਂ?
ਆ ਦੇਖੋ ਘੱਟ ਤੁਹਾਡੇ ਸਾਹਮਣੇ ਆ ਨਾਗ ਜਿਹੜੇ ਮੇਰੇ ਖਰੀਦੇ ਹੋਏ, ਕੁਛ ਹਜੇ ਬੱਕਰੀਆਂ ਉਧਰ ਦੋ ਤਿੰਨ ਖਰੀਦੀਆਂ ਖੜੀਆਂ ਆ, ਬੱਚੇ ਬੁੱਚੇ ਸਭ ਆਪਣੇ ਖਰੀਦੇ ਹੋਏ ਟੌਪ ਜ਼ਬਰ ਹੱਡੀ ਦੇ, ਜਿੰਨੇ ਵੀ ਜ਼ਬਰਦਸਤ ਮਾਲ ਆਪਣਾ
ਹਾਂ ਆ ਠੀਕ ਹੈ। ਇਹ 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 ਏਡਾ ਛੋਟਾ ਮਾਲ ਵੀ ਚਲੇ ਜਾਂਦਾ ਬਾਹਰ?
ਚੱਲਿਆਂ ਦਾ ਚੱਲਿਆਂ ਦਾ ਬਾਈ ਚੱਲਿਆ।
ਸਹੀ ਹੈ।
ਹਾਂਜੀ,
ਠੀਕ ਹੈ ਬਾਈ ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਿਆਸਤ ਖਾਨ ਬਾਈ ਜੀ ਨੇ ਆਪਣੇ ਨਾਲ ਗੱਲਬਾਤ ਕੀਤੀ ਹੈ, ਗੇੜਾ ਕੱਢਿਆ ਮੰਡੀ ਦੇ ਵਿੱਚ। ਸਕਰੀਨ ਤੇ ਇਹਨਾਂ ਦਾ ਨੰਬਰ ਵੀ ਚੱਲ ਰਿਹਾ, ਬੋਲ ਵੀ ਦਿੰਦੇ ਨੇ ਬਾਈ, ਦੱਸਿਓ।
ਪਚਾਨਵੇਂ ਨੌ ਸੌ ਵੀਹ ਜ਼ੀਰੋ ਪੰਦਰਾਂ ਤੇਤੀ।
ਕੋਈ ਵੀ ਨਗ ਚਾਹੀਦਾ ਹੁੰਦਾ, ਗੱਲਬਾਤ ਕਰਨੀ ਆ ਮੰਡੀ ਦੇ ਸੰਬੰਧ ਦੇ ਵਿੱਚ, ਇਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋਗੇ, ਡਾਇਰੈਕਟ ਕਾਲ ਆ ਸਕਦੇ ਹੋ। ਧੰਨਵਾਦ।